ਪੇਸ਼ ਹੈ ਪ੍ਰੋਫੈਸਰ ਰਾਜਿੰਦਰ ਪਾਲ ਸਿੰਘ ਬਰਾੜ ਵੱਲੋਂ ਆਪਣੇ ਵੱਡੇ ਭਰਾ ਰਾਜਪਾਲ ਸਿੰਘ ਬਾਰੇ ਲਿਖਿਆ ਸ਼ਬਦ ਚਿੱਤਰ। ਉਮਰ ਅਤੇ ਅਕਲ ਵਿੱਚ ਵੱਡਾ ਵੀਰ ਰਾਜਪਾਲ ਸਿੰਘ। ਵੱਡਾ ਭਰਾ ਰਾਜਪਾਲ ਸਿੰਘ ਉਮਰ ਵਿੱਚ ਹੀ ਨਹੀਂ, ਅਕਲ ਵਿੱਚ ਵੀ ਵੱਡਾ ਹੈ। ਉਹ ਨਾ ਪ੍ਰੋਫੈਸਰ ਹੈ ਅਤੇ ਨਾ ਡਾਕਟਰ ਹੈ, ਪਰ ਇਹ ਗੱਲ ਮੈਂ ਦਾਅਵੇ ਨਾਲ ਕਹਿ ਸਕਦਾ ਹਾਂ ਕਿ ਉਸ ਦੀ ਸਿਆਣਪ ਬਹੁਤਿਆਂ ਪ੍ਰੋਫੈਸਰਾਂ ਡਾਕਟਰਾਂ ਤੋਂ ਉੱਤੋਂ ਦੀ ਹੈ, ਕਿਉਂਕਿ ਦਾਸ ਨੇ ਸਾਰੀ ਉਮਰ ਪ੍ਰੋਫੈਸਰਾਂ ਡਾਕਟਰਾਂ ਵਿੱਚ ਪ੍ਰੋਫੈਸਰ ਡਾਕਟਰ ਬਣ ਕੇ ਹੀ ਕੱਢੀ ਹੈ। ਵੈਸੇ ਉਹ BSc, BEd, MA, MEd ਹੈ। ਐਮਫਿਲ, PhD ਕਰਨੀ ਵੀ ਉਹਦੇ ਲਈ ਕੋਈ ਔਖੀ ਗੱਲ ਨਹੀਂ ਸੀ, ਪਰ ਡਿਗਰੀਆਂ ਇਕੱਠੀਆਂ ਕਰਨ ਨਾਲੋਂ ਗਿਆਨ ਗ੍ਰਹਿਣ ਕਰਨਾ ਅਤੇ ਪ੍ਰਚਾਰਨਾ ਉਸ ਨੂੰ ਚੰਗਾ ਲੱਗਦਾ ਸੀ। ਹੁਣ ਤੱਕ ਉਸ ਦੀਆਂ ਦਰਜਨ ਤੋਂ ਵੱਧ ਕਿਤਾਬਾਂ ਪ੍ਰਕਾਸ਼ਿਤ ਹੋ ਚੁੱਕੀਆਂ ਹਨ। ਇਹਨਾਂ ਵਿੱਚੋਂ ਪੰਜਾਬ ਦੀ ਇਤਿਹਾਸਕ ਗਾਥਾ ਨੂੰ ਇਤਿਹਾਸ ਵਿੱਚ ਅਤੇ ਬਦਲਦੇ ਸੰਸਾਰ ਵਿੱਚ ਮਾਰਕਸਵਾਦ ਵਾਲੀ ਪੁਸਤਕ ਨੂੰ ਰਾਜਨੀਤੀ ਵਿਗਿਆਨ ਵਿੱਚ ਸਹਿਜੇ ਹੀ ਡਾਕਟਰੇਟ ਦੇ ਬਰਾਬਰ ਮੰਨਿਆ ਜਾ ਸਕਦਾ ਹੈ, ਕਿਉਂਕਿ ਇਹ ਪੁਸਤਕਾਂ ਨਾ ਕੇਵਲ ਮੌਲਿਕ ਹੀ ਹਨ, ਸਗੋਂ ਨਵੀਂ ਲੀਹ ਵੀ ਪਾਉਂਦੀਆਂ ਹਨ। ਉਹਨਾਂ ਨੇ ਵਿਗਿਆਨ ਨੂੰ ਪ੍ਰਚਾਰਨ, ਪ੍ਰਸਾਰਣ ਅਤੇ ਹਰਮਨ ਪਿਆਰਾ ਬਣਾਉਣ ਲਈ ਵੀ ਕਾਫੀ ਕੰਮ ਕੀਤਾ ਹੈ। ਉਹਨਾਂ ਪੁਸਤਕਾਂ ਹੀ ਨਹੀਂ ਲਿਖੀਆਂ, ਸਗੋਂ ਸਮਾਜ ਸੱਭਿਆਚਾਰਕ ਮਸਲਿਆਂ ਨੂੰ ਵਿਗਿਆਨਕ ਨਜ਼ਰੀਏ ਤੋਂ ਦੇਖਣ ਦੀ ਵਿਧੀ ਵੀ ਵਿਕਸਿਤ ਕੀਤੀ ਹੈ। ਉਹਨਾਂ ਦਾ ਕੰਮ ਨਵਾਂ ਮੌਲਿਕ ਨਹੀਂ, ਸਗੋਂ ਲੀਹ ਪਾੜ ਹੈ, ਜੜ੍ਹ ਤਾਂ ਮੂਲ ਪਰੰਪਰਾ ਦੀਆਂ ਧੱਜੀਆਂ ਉਡਾਉਣ ਵਾਲਾ ਹੈ। ਉਹ ਕੋਈ ਚਕਾਚੌਂਧ ਕਰਨ ਵਾਲੇ ਭੜਕਾਊ, ਉਤੇਜਨਾ ਭਰਪੂਰ ਬਿਆਨ ਨਹੀਂ ਦਿੰਦੇ, ਫਤਵੇ ਜਾਰੀ ਨਹੀਂ ਕਰਦੇ, ਸਗੋਂ ਤੱਥਾਂ ਦਾ ਵਿਗਿਆਨਕ ਵਿਸ਼ਲੇਸ਼ਣ ਕਰਕੇ ਸਿੱਟੇ ਕੱਢਦੇ ਹਨ ਅਤੇ ਉਹਨਾਂ ਨੂੰ ਇਤਿਹਾਸਕ ਘਟਨਾਵਾਂ ਦੇ ਹਵਾਲਿਆਂ ਨਾਲ ਪੁਸ਼ਟ ਕਰਦੇ ਹਨ। ਉਹ ਚੰਗੇ ਬੁਲਾਰੇ ਹਨ, ਸਾਫ਼ ਸਪਸ਼ਟ ਸ਼ਬਦਾਂ ਵਿੱਚ ਤੱਥ ਰੱਖਦੇ ਹਨ ਅਤੇ ਵਿਆਖਿਆ ਕਰਕੇ ਸਿੱਟੇ ਕੱਢਦੇ ਹਨ, ਪਰ ਉਹਨਾਂ ਦੇ ਭਾਸ਼ਣ ਵਿੱਚ ਭਾਵੁਕਤਾ ਗਾਇਬ ਹੁੰਦੀ ਹੈ। ਮੈਂ ਬੌਧਿਕ ਤੌਰ ਤੇ ਜੋ ਕੁਝ ਵੀ ਹਾਂ, ਉਸ ਦੀ ਘਾੜਤ ਮੇਰੇ ਵੱਡੇ ਵੀਰ ਰਾਜਪਾਲ ਸਿੰਘ ਨੇ ਘੜੀ ਹੈ। ਪਰ ਤੁਸੀਂ ਹੈਰਾਨ ਹੋਵੋਗੇ ਕਿ ਉਸਨੇ ਮੈਨੂੰ ਕਦੇ ਸਕੂਲ ਟਾਈਮ ਤੋਂ ਇੱਕ ਅੱਖਰ ਵੀ ਆਪ ਨਹੀਂ ਪੜ੍ਹਾਇਆ। ਹਾਲਾਂਕਿ ਉਹ ਮੈਥੋਂ ਹੁਸ਼ਿਆਰ ਹੀ ਨਹੀਂ, ਸਗੋਂ 6-7 ਕਲਾਸਾਂ ਅੱਗੇ ਹੁੰਦੇ ਸੀ। ਮੈਨੂੰ ਯਾਦ ਹੈ ਕਿ ਬਚਪਨ ਵਿੱਚ ਮੈਨੂੰ ਕੋਈ ਸਵਾਲ ਨਾ ਆਉਣਾ, ਖਾਸ ਕਰਕੇ ਹਿਸਾਬ ਦਾ, ਤਾਂ ਮੈਂ ਸਮਝਾਉਣ ਲਈ ਆਖਣਾ, ਉਸਨੇ ਚੁੱਪਚਾਪ ਕਾਪੀ ਤੇ ਬਿਨਾਂ ਕੁਝ ਬੋਲੇ, ਬਿਨਾਂ ਦੱਸੇ ਸਵਾਲ ਕੱਢ ਦੇਣਾ। ਉਸ ਸਮੇਂ ਮੈਨੂੰ ਹੋਰ ਖਿਝ ਚੜ੍ਹ ਜਾਂਦੀ ਜਦੋਂ ਉਸਨੇ ਇਕਾਈ ਵਿਧੀ ਦੇ ਸਵਾਲ ਐਕਸ ਮੰਨ ਕੇ ਅਲਜਬਰੇ ਦੀ ਇਕੁਏਸ਼ਨ ਬਣਾ ਕੇ ਕੱਢ ਦੇਣਾ। ਮੈਂ ਪਿੱਛੇ ਉੱਤਰ ਮਿਲਾਉਣਾ ਤਾਂ ਉੱਤਰ ਸਹੀ ਹੋਣਾ, ਪਰ ਮੇਰੇ ਪੱਲੇ ਕੁਝ ਨਾ ਪੈਣਾ। ਬਹੁਤ ਪੁੱਛਣ ਤੇ ਉਸਨੇ ਪੜਾਅਵਾਰ ਸਮਝਾ ਵੀ ਦੇਣਾ।
ਉਸ ਦੀ ਅੰਗਰੇਜ਼ੀ ਪੰਜਾਬੀ ਦੋਹਾਂ ਦੀ ਲਿਖਾਈ ਮੋਤੀਆਂ ਵਰਗੀ ਹੈ, ਜਦੋਂ ਕਿ ਮੈਨੂੰ ਖੁਦ ਦਾ ਲਿਖਿਆ ਹੀ ਦੂਜੀ ਵਾਰ ਆਪ ਪੜ੍ਹਨ ਵਿੱਚ ਕਠਿਨਾਈ ਹੁੰਦੀ ਹੈ। ਮੇਰੀ ਲਿਖਾਈ ਸਿਰਫ ਚਰਨਜੀਤ ਕੌਰ ਹੀ ਪੜ੍ਹ ਸਮਝ ਸਕਦੀ ਹੈ। ਵੀਰ ਨੇ ਭੈੜੀ ਲਿਖਾਈ ਤੇ ਨੱਕ ਬੁੱਲ੍ਹ ਵੱਟਣੀ। ਮੇਰੀ ਡਰਾਇੰਗ ਬਹੁਤ ਮਾੜੀ ਸੀ। ਉਹਨਾਂ ਦੇ ਚਿੱਤਰ ਬਹੁਤ ਸੋਹਣੇ ਹੁੰਦੇ ਸੀ। ਇਸੇ ਕਰਕੇ ਮੈਨੂੰ ਹੁਣ ਤੱਕ ਲੱਗਦਾ ਹੈ ਕਿ ਉਹਨਾਂ ਨੇ ਮੇਰੇ ਪੜ੍ਹਨ ਲਿਖਣ ਨੂੰ ਕਦੇ ਸੀਰੀਅਸ ਨਹੀਂ ਲਿਆ, ਪਰ ਮੈਂ ਉਸ ਤੋਂ ਪੜ੍ਹਨਾ ਲਿਖਣਾ ਸਿੱਖਿਆ ਹੈ। ਇੱਕ ਤਾਂ ਮੇਰੇ ਮਨ ਵਿੱਚ ਅਚੇਤੇ ਹੀ ਕਿਤੇ ਰੀਸ ਪਈ ਹੋਵੇਗੀ ਕਿ ਵੱਡੇ ਵੀਰ ਨੇ ਜੇ BSc medical ਕੀਤੀ ਹੈ ਤਾਂ ਮੈਂ ਵੀ ਕਰਾਂਗਾ, ਉਸ ਨੇ BEd ਕੀਤੀ ਹੈ, ਮੈਂ ਵੀ ਕਰੂੰਗਾ। ਦੂਜਾ, ਉਸ ਦੀ ਸਿਲੇਬਸ ਤੋਂ ਬਾਹਰ ਪੜ੍ਹਨ ਦੀ ਰੁਚੀ ਦਾ ਮੈਂ ਚੋਰੀਓਂ ਚੋਰੀਓਂ ਨਕਲ ਕਰਦਾ ਸੀ। ਉਹ ਪਹਿਲਾਂ ਰੋਮਾਂਟਿਕ ਜਾਸੂਸੀ ਨਾਵਲ ਲਿਆਉਂਦੇ, ਮੈਂ ਉਹ ਪੜ੍ਹ ਲੈਂਦਾ। ਉਹ ਸਾਹਿਤਕ ਰਸਾਲੇ ਆਰਸੀ, ਨਾਗਮਣੀ, ਸਿਰਜਣਾ, ਪ੍ਰੀਤ ਲੜੀ ਲਿਆਉਂਦੇ, ਮੈਂ ਉਹ ਪੜ੍ਹ ਲੈਂਦਾ। ਅਚਾਨਕ ਹੀ ਉਸਨੇ ਰਾਜਸੀ ਰਸਾਲੇ ਜੈ ਸੰਘਰਸ਼, ਜੈਕਾਰਾ, ਪ੍ਰਚੰਡ, ਰੋਹਲੇ ਬਾਣ, ਸਮਤਾ, ਸਰਦਲ ਲਿਆਉਣੇ ਸ਼ੁਰੂ ਕਰ ਦਿੱਤੇ। ਮੈਂ ਉਹਨਾਂ ਨੂੰ ਪੜ੍ਹਦਿਆਂ ਇਨਕਲਾਬੀ ਵਿਚਾਰਾਂ ਦਾ ਧਾਰਨੀ ਬਣਿਆ। ਉਹਨਾਂ ਨੇ ਨਾ ਮੈਨੂੰ ਕਦੇ ਕੁਝ ਪੜ੍ਹਨ ਨੂੰ ਆਖਿਆ, ਨਾ ਹੀ ਕਿਸੇ ਜਥੇਬੰਦੀ ਦਾ ਮੈਂਬਰ ਬਣਨ ਜਾਂ ਕਿਸੇ ਵਿਸ਼ੇਸ਼ ਵਿਅਕਤੀ ਜਾਂ ਪਾਰਟੀ ਨਾਲ ਕੰਮ ਕਰਨ ਲਈ ਆਖਿਆ। ਜਦੋਂ ਮੈਂ ਸਕੂਲ ਵਿੱਚ ਸੀ ਤਾਂ ਉਹ ਕਾਲਜ ਵਿੱਚ ਸੀ। ਜਦੋਂ ਮੈਂ ਕਾਲਜ ਵਿੱਚ ਸੀ ਤਾਂ ਉਹ ਨੌਕਰੀ ਵਿੱਚ ਸੀ। ਜਦੋਂ ਮੈਂ ਨੌਕਰੀ ਕਰਨ ਲੱਗਿਆ ਤਾਂ ਸਾਡੇ ਸ਼ਹਿਰ ਵੱਖ-ਵੱਖ ਸਨ। ਮੈਂ ਪਟਿਆਲੇ ਆ ਗਿਆ। ਸ਼ਹਿਰ ਅਲੱਗ ਸਨ, ਪਰ ਹਰ ਥਾਂ ਉਸ ਦੀ ਛਾਪ ਮੇਰੇ ਤੇ ਸੀ। ਇੱਕ ਤਰ੍ਹਾਂ ਨਾਲ ਉਸ ਦੀ ਕਾਰਬਨ ਕਾਪੀ। ਉਹ ਰੋਮਾਂਟਿਕ, ਸਾਹਿਤਕ ਅਤੇ ਇਨਕਲਾਬੀ ਸਰਗਰਮੀਆਂ ਘਰਦਿਆਂ ਤੋਂ ਚੋਰੀ ਕਰਦਾ ਸੀ, ਤਾਂ ਮੈਂ ਉਹੀ ਕੁਝ ਘਰਦਿਆਂ ਅਤੇ ਉਸ ਤੋਂ ਚੋਰੀ ਕਰਦਾ ਸੀ। ਇੰਜ ਮੇਰੀ ਘਾੜਤ ਘੜੀ ਗਈ। ਜੇ ਉਹ ਘਰ ਸਾਹਿਤਕ ਅਤੇ ਇਨਕਲਾਬੀ ਸਾਹਿਤ ਨਾ ਲਿਆਉਂਦੇ ਤਾਂ ਸ਼ਾਇਦ ਮੈਂ ਹੋਰ ਪੇਂਡੂ ਜੱਟਾਂ ਦੇ ਮੁੰਡਿਆਂ ਵਰਗਾ ਹੀ ਬਣ ਜਾਣਾ ਸੀ। ਉਹ ਕਾਲਜ ਸਮੇਂ ਫਿਲਮਾਂ ਵੇਖਣ ਤੇ ਉਸ ਨੂੰ ਮਿਤੀ ਸਮੇਤ ਨਿੱਜੀ ਰਜਿਸਟਰਨੁਮਾ ਡਾਇਰੀ ਵਿੱਚ ਦਰਜ ਕਰਦੇ ਸੀ। ਸਤਲੁਜ ਦੇ ਕੰਢੇ, ਪ੍ਰੋਫੈਸਰ, ਪਾਕੀਜ਼ਾ, ਕਣਕਾਂ ਦੇ ਓਹਲੇ, ਤਪੱਸਿਆ, ਕੁਝ ਫਿਲਮਾਂ ਦੇ ਨਾਮ ਮੈਨੂੰ ਹੁਣ ਤੱਕ ਯਾਦ ਹਨ, ਕਿਉਂਕਿ ਇਹ ਲਿਸਟ ਅਕਸਰ ਹਰ ਹਫ਼ਤੇ ਪੜ੍ਹਦਾ ਸੀ ਕਿ ਇਸ ਹਫ਼ਤੇ ਉਹਨਾਂ ਨੇ ਨਵੀਂ ਕਿਹੜੀ ਫਿਲਮ ਵੇਖੀ ਹੈ। ਇੱਕ ਵਾਰ ਉਹਨਾਂ ਨੇ ਆਲ ਇੰਡੀਆ ਰੇਡੀਓ ਦੀ ਉਰਦੂ ਸਰਵਿਸ ਵੱਲੋਂ ਪਾਕਿਸਤਾਨ ਲਈ ਪੇਸ਼ ਕੀਤੇ ਜਾਂਦੇ ਇੱਕੋ ਇੱਕ ਪੰਜਾਬੀ ਪ੍ਰੋਗਰਾਮ ਦੇਸ ਪੰਜਾਬ ਲਈ ਲੰਮਾ ਖੱਤ ਵੀ ਲਿਖਿਆ, ਜੋ ਕਿ ਅਨਾਉਂਸਰ ਨੂੰ ਇੰਨਾ ਪਸੰਦ ਆਇਆ ਕਿ ਉਸ ਨੇ ਦੋ ਵਾਰ ਪੜ੍ਹਿਆ। ਇੱਕ ਵਾਰ ਅੱਜ ਦੀ ਸਾਈਬਰ ਠੱਗੀ ਵਾਂਗ ਡਾਕ ਆਈ। ਡਾਕ ਰਾਹੀਂ ਠੱਗੀ ਦਾ ਸ਼ਿਕਾਰ ਵੀ ਹੋਏ। ਕਿਸੇ ਅਖਬਾਰ ਵਿੱਚ ਪਹੇਲੀ ਹੱਲ ਕਰਕੇ ਭੇਜੀ ਤਾਂ ਕਿਸੇ ਕੰਪਨੀ ਨੇ ਕੈਮਰਾ ਇਨਾਮ ਮਿਲਣ ਦੀ ਸੂਚਨਾ ਦਿੱਤੀ ਅਤੇ ਡਾਕ ਖਰਚ ਵਜੋਂ ਕੁਝ ਪੈਸੇ ਮਨੀ ਆਰਡਰ ਰਾਹੀਂ ਮੰਗਵਾਏ। ਪੈਸੇ ਭੇਜ ਦਿੱਤੇ ਅਤੇ ਕੰਪਨੀ ਪੈਸਾ ਹਜ਼ਮ ਕਰ ਗਈ। ਉਹ ਕੈਮਰਾ ਕਦੇ ਨਾ ਆਇਆ।
ਸਕੂਲ ਵਿਦਿਆਰਥੀ ਹੁੰਦਿਆਂ ਇੱਕ ਵਾਰ ਉਹ ਜਨਮ ਅਸ਼ਟਮੀ ਦਾ ਰੌਣਕ ਮੇਲਾ ਵੇਖਣ ਮੰਦਰ ਚਲੇ ਗਏ। ਵਾਪਸ ਆਏ ਤਾਂ ਨਵੀਆਂ ਚਮੜੇ ਦੀਆਂ ਚੱਪਲਾਂ ਦਾ ਜੋੜਾ ਗਾਇਬ ਸੀ। ਉਹ ਕਿਸੇ ਦੀਆਂ ਪੁਰਾਣੀਆਂ ਘਸੀਆਂ ਰਬੜ ਦੀਆਂ ਚੱਪਲਾਂ ਪਾ ਕੇ ਆ ਗਏ। ਬੀਬੀ ਆਪਣੇ ਸੁਭਾਅ ਅਨੁਸਾਰ ਆਖਣ ਲੱਗੀ, ਲੜੀ, ਜਦੋਂ ਚੱਕਣ ਹੀ ਲੱਗਿਆ ਸੀ ਤਾਂ ਚੱਜ ਦੀਆਂ ਤਾਂ ਚੱਕਦਾ। ਉਹਨਾਂ ਨੇ ਭੋਲੇ ਭਾਅ ਜਵਾਬ ਦਿੱਤਾ, ਮੈਂ ਕਿਹੜਾ ਚੱਪਲਾਂ ਚੁੱਕਣ ਗਿਆ ਸੀ, ਜਦੋਂ ਮੇਰੀਆਂ ਕੋਈ ਲੈ ਗਿਆ, ਨੰਗੇ ਪੈਰੀਂ ਤਾਂ ਆਉਣਾ ਨਹੀਂ ਸੀ, ਮੈਂ ਮਾੜੀਆਂ ਜਿਹੀਆਂ ਪਾ ਲਿਆਇਆ। ਉਹ ਹੁਸ਼ਿਆਰ ਤੇ ਇਮਾਨਦਾਰ ਹਨ। ਉਹਨਾਂ ਦਾ ਇੱਕ ਦੋਸਤ ਡਾਕਟਰ ਬਣ ਗਿਆ, ਕਿਉਂਕਿ ਉਹਨਾਂ ਦੇ ਪਰਿਵਾਰ ਨੇ ਡੋਨੇਸ਼ਨ ਦੇ ਕੇ ਸੀਟ ਲੈ ਲਈ ਸੀ। ਸਾਡੇ ਘਰ ਵੀ ਜ਼ਮੀਨ ਗਹਿਣੇ ਕਰਕੇ ਡੋਨੇਸ਼ਨ ਦੇਣ ਦੀ ਸਕੀਮ ਬਣੀ, ਪਰ ਫਿਰ ਜੱਕੋ ਤੱਕੀ ਵਿੱਚ ਰੱਦ ਕਰ ਦਿੱਤੀ। ਉਹਨਾਂ ਦਾ ਇੱਕ ਦੋਸਤ IFS ਵਿੱਚ ਰਿਜ਼ਰਵੇਸ਼ਨ ਕਰਕੇ ਸਿਲੈਕਟ ਹੋ ਗਿਆ। ਉਹਨਾਂ ਨੇ ਇਸ ਗੱਲ ਦਾ ਕਦੇ ਝੋਰਾ ਨਹੀਂ ਲਾਇਆ। ਉਹਨਾਂ ਨੇ ਨੌਕਰੀ ਵਿੱਚ ਆ ਕੇ 2 ਵਾਰ PCS ਦਾ ਇਮਤਿਹਾਨ ਪਾਸ ਕੀਤਾ, ਪਰ ਇੰਟਰਵਿਊ ਵਿੱਚ ਪੈਸੇ ਨਾ ਦੇਣ ਕਾਰਨ ਸਿਲੈਕਟ ਨਹੀਂ ਹੋਏ। ਇੱਕ ਚੇਅਰਮੈਨ ਦੇ ਇਮਾਨਦਾਰ ਹੋਣ ਦੀ ਬੜੀ ਧੁੰਮ ਸੀ। ਮੈਂ ਯੂਨੀਵਰਸਿਟੀ ਵਿੱਚ ਆ ਚੁੱਕਿਆ ਸੀ। ਮੇਰੇ ਇੱਕ ਜਾਣ ਪਛਾਣ ਵਾਲੇ ਨੇ ਵੀ ਟੈਸਟ ਕਲੀਅਰ ਕੀਤਾ ਸੀ ਅਤੇ ਪੈਸੇ ਦੇਣ ਦੀ ਗੱਲ ਕਰ ਰਿਹਾ ਸੀ। ਉਹ ਸਿਲੈਕਟ ਵੀ ਹੋਇਆ ਅਤੇ ਬਾਅਦ ਵਿੱਚ ਭ੍ਰਿਸ਼ਟ ਅਧਿਕਾਰੀ ਬਣਿਆ। ਜਦੋਂ ਇਹ ਗੱਲ ਮੈਂ ਰਾਜਪਾਲ ਨਾਲ ਕੀਤੀ ਤਾਂ ਉਸਨੇ ਕੁਝ ਇਸ ਤਰ੍ਹਾਂ ਆਖਿਆ ਕਿ ਮੈਂ ਪਹਿਲਾਂ ਹੀ ਸਰਕਾਰੀ ਨੌਕਰੀ ਵਿੱਚ ਹਾਂ, ਗੁਜ਼ਾਰਾ ਚੱਲੀ ਜਾਂਦਾ ਹੈ, ਆਪਾਂ ਤਾਂ ਪ੍ਰਬੰਧ ਸੁਧਾਰਨ ਲਈ ਅਫਸਰੀ ਕਰਨੀ ਸੀ, ਜੇ ਆਰੰਭ ਹੀ ਪੈਸੇ ਦੇ ਕੇ ਹੋਇਆ ਤਾਂ ਕੀ ਫਾਇਦਾ। ਖੈਰ, ਉਸਨੇ ਸਾਰਾ ਜੀਵਨ ਹੀ ਪੜ੍ਹਨ ਲਿਖਣ ਨੂੰ ਸਮਰਪਿਤ ਕੀਤਾ ਹੋਇਆ ਹੈ। ਵੈਸੇ ਮੈਂ ਸਮਝਦਾ ਕਿ ਚੰਗਾ ਹੀ ਹੋਇਆ, ਪ੍ਰਸ਼ਾਸਨ ਉਹਨਾਂ ਦੇ ਵੱਸ ਦਾ ਕੰਮ ਨਹੀਂ ਸੀ। ਕੁਝ ਦੇਰ ਲਈ ਉਸ ਨੂੰ ਇੰਚਾਰਜ ਵਜੋਂ ਸਕੂਲ ਪ੍ਰਿੰਸੀਪਲ ਦਾ ਪ੍ਰਬੰਧ ਸੰਭਾਲਣਾ ਪਿਆ ਤਾਂ ਅਨੁਭਵ ਕੋਈ ਵਧੀਆ ਨਹੀਂ ਸੀ। ਅਸਲ ਵਿੱਚ ਉਹ ਖੁਦ ਇਮਾਨਦਾਰੀ ਅਤੇ ਮਿਹਨਤ ਨਾਲ ਕੰਮ ਕਰਦੇ ਹਨ ਅਤੇ ਦੂਜਿਆਂ ਤੋਂ ਵੀ ਅਜਿਹੀ ਤਵੱਕੋ ਰੱਖਦੇ ਹਨ, ਜਦੋਂ ਕਿ ਦੁਨੀਆ ਰੰਗ ਬਰੰਗੀ ਹੈ, ਨਾ ਚੰਗੀ ਹੈ ਨਾ ਮੰਦੀ ਹੈ। ਪਰ ਉਹ ਕਿਸੇ ਨਾਲ ਲੜਦੇ ਜਾਂ ਝਗੜਦੇ ਜਾਂ ਸਾਜ਼ਿਸ਼ਾਂ ਨਹੀਂ ਕਰਦੇ, ਸਗੋਂ ਚੁੱਪ ਚਪੀਤੇ ਕਿਨਾਰਾ ਕਰ ਲੈਂਦੇ ਹਨ। ਉਹਨਾਂ ਨੇ ਕਈ ਰਿਸ਼ਤੇਦਾਰੀਆਂ, ਸਹਿਕਰਮੀਆਂ ਅਤੇ ਦੋਸਤਾਂ ਨਾਲ ਇਉਂ ਹੀ ਦੂਰੀ ਬਣਾਈ ਹੈ। ਜੋ ਬੰਦਾ ਉਸ ਨੂੰ ਪਸੰਦ ਨਹੀਂ, ਉਹ ਉਸ ਨੂੰ ਛੱਡ ਦਿੰਦੇ ਹਨ ਅਤੇ ਮਾੜੇ ਨੂੰ ਪਸੰਦ ਕਰਨ ਵਾਲਿਆਂ ਨੂੰ ਵੀ ਛੱਡ ਦਿੰਦੇ ਹਨ। ਖਾੜਕੂ ਦੌਰ ਸਮੇਂ ਉਹਨਾਂ ਨੂੰ ਧਮਕੀਆਂ ਵੀ ਮਿਲਦੀਆਂ ਰਹੀਆਂ, ਪਰ ਉਹ ਨਾ ਡਰੇ ਨਾ ਡੋਲੇ, ਵਿਚਾਰ ਵੀ ਨਹੀਂ ਛੱਡੇ, ਬਸ ਸਰਗਰਮੀਆਂ ਨਰਮ ਕਰ ਦਿੱਤੀਆਂ ਅਤੇ ਕੁਝ ਹੋਰ ਪੇਸ਼ਬੰਦੀਆਂ ਕਰ ਲਈਆਂ ਸਨ। ਪੰਜਾਬ ਵਿੱਚ ਜੋਤਸ਼ੀ ਵਹਿਮਾਂ ਭਰਮਾਂ ਨੂੰ ਫੈਲਾਉਣ, ਖਾਸ ਕਰਕੇ ਪੁੱਛਾਂ ਦੇਣ ਵਾਲੇ ਬਾਬੇ ਤਰਕਸ਼ੀਲ ਸੁਸਾਇਟੀ ਦੇ ਕੰਮਾਂ ਕਾਰਾਂ ਅਤੇ ਵਿਚਾਰਾਂ ਤੋਂ ਬਹੁਤ ਦੁਖੀ ਸਨ।
ਅਜਿਹੇ ਹੀ ਇੱਕ ਸਥਾਨਕ ਪੁੱਛਾਂ ਦੇਣ ਵਾਲੇ ਬਾਬੇ ਨੇ ਆਪਣਾ ਤੇਜ਼ ਤਰਾਰ ਮੁੰਡਾ ਖਾੜਕੂਆਂ ਨਾਲ ਮੇਲ ਜੋਲ ਰੱਖਣ ਵਾਲੇ ਗਰੁੱਪ ਨਾਲ ਉੱਠਣ ਬੈਠਣ ਲਾ ਦਿੱਤਾ। ਉਹਨਾਂ ਰਾਹੀਂ ਉਸਨੇ ਰਾਜਪਾਲ ਅਤੇ ਇੱਕ ਦੋ ਹੋਰ ਅਧਿਆਪਕਾਂ ਬਾਰੇ ਇਹ ਕੰਨ ਭਰੇ ਕਿ ਇਹ ਖਾੜਕੂਆਂ ਦੇ ਵਿਰੋਧੀ ਪ੍ਰਚਾਰ ਕਰਦੇ ਹਨ। ਸਿੱਟੇ ਵਜੋਂ ਉਹ ਖਾੜਕੂ ਗਰੁੱਪ ਇਹਨਾਂ ਨੂੰ ਧਮਕੀਆਂ ਦੇਣ ਲੱਗਾ। ਇੱਕ ਦੋ ਵਾਰ ਤਾਂ ਉਹ ਬੰਦੇ ਮਾੜੀ ਨੀਤ ਨਾਲ ਆਪਣੇ ਟੋਲੇ ਸਮੇਤ ਸਕੂਲ ਵੀ ਆਏ, ਪਰ ਸਕੂਲ ਵਿੱਚ ਨਾ ਹੋਣ ਜਾਂ ਇੱਧਰ ਉੱਧਰ ਹੋ ਜਾਣ ਨਾਲ ਬਚਾਅ ਹੋ ਗਿਆ। ਦਿਲਚਸਪ ਗੱਲ ਇਹ ਹੈ ਕਿ ਉਹ ਮੁੰਡਾ ਜਦ ਕਾਲਜ ਪਹੁੰਚਿਆ ਤਾਂ ਉੱਥੇ ਤਰਕਸ਼ੀਲ ਵਿਚਾਰਾਂ ਦੀਆਂ ਪੁਸਤਕਾਂ ਪੜ੍ਹ ਕੇ ਉਸ ਨੂੰ ਆਪਣੇ ਕੀਤੇ ਤੇ ਅਫਸੋਸ ਹੋਇਆ ਅਤੇ ਉਹ ਘਰ ਆ ਕੇ ਮਾਫ਼ੀ ਵੀ ਮੰਗ ਕੇ ਗਿਆ। ਇਸ ਪ੍ਰਕਾਰ ਇੱਕ ਧਮਕੀ ਭਰੀ ਚਿੱਠੀ ਆਈ ਕਿ ਹਰੀਆਂ ਵੇਲਾਂ ਵਾਲੇ ਦੇ ਡੇਰੇ ਪਹੁੰਚੋ, ਨਹੀਂ ਤਾਂ ਸੋਧ ਦਿੱਤੇ ਜਾਓਗੇ। ਮੈਂ ਅਤੇ ਅਸ਼ੋਕ ਕੁਮਾਰ ਕਿਸੇ ਜਾਣੂ ਨੂੰ ਨਾਲ ਲੈ ਕੇ ਹਰੀਆਂ ਵੇਲਾਂ ਵਾਲੇ ਦੇ ਡੇਰੇ ਗਏ ਤਾਂ ਉਹਨਾਂ ਕਿਹਾ ਕਿ ਇਹ ਚਿੱਠੀ ਜਾਅਲੀ ਹੈ, ਅਸੀਂ ਇਹੋ ਜਿਹੀਆਂ ਚਿੱਠੀਆਂ ਨਹੀਂ ਲਿਖਦੇ। ਉਹ ਜ਼ਮਾਨਾ ਹੀ ਇਹੋ ਜਿਹਾ ਸੀ। ਮੇਰੇ ਨਾਲ ਕਦੇ ਨਹੀਂ ਲੜੇ, ਪਰ ਇੱਕ ਵਾਰ ਕਿਸੇ ਗੱਲ ਤੋਂ ਮੇਰੇ ਨਾਲ ਨਾਰਾਜ਼ ਹੋ ਗਏ। ਉਹਨਾਂ ਪਹਿਲਾਂ ਮਿਲਣਾ ਛੱਡਿਆ, ਜੇ ਮਿਲ ਗਏ ਤਾਂ ਬੁਲਾਉਣਾ ਘੱਟ ਕਰ ਦਿੱਤਾ। ਅਖੀਰ ਆਪਣੇ ਛੋਟੇ ਬੇਟੇ ਦੇ ਵਿਆਹ ਤੇ ਵੀ ਨਹੀਂ ਸੱਦਿਆ। ਸਾਂਝੇ ਦੋਸਤ ਦੁਖੀ ਹੋ ਕੇ ਪੁੱਛਦੇ, ਕੋਈ ਜਾਇਦਾਦ ਦਾ ਝਗੜਾ ਹੈ? ਮੈਂ ਦੱਸਦਾ, ਅਜਿਹੀ ਕੋਈ ਗੱਲ ਨਹੀਂ ਹੈ। ਉਹ ਸਾਂਝੀ ਜ਼ਮੀਨ ਠੇਕੇ ਤੇ ਦੇ ਕੇ ਹਿਸਾਬ ਪੂਰੇ ਸਹੀ ਢੰਗ ਨਾਲ ਲਿਖ ਕੇ ਬਿਨਾਂ ਮੰਗੇ ਹੀ ਡਾਕ ਰਾਹੀਂ ਚੈੱਕ ਭੇਜ ਦਿੰਦੇ ਜਾਂ ਕਿਸੇ ਆਏ ਗਏ ਦੇ ਹੱਥ ਨਕਦ ਭੇਜ ਦਿੰਦੇ। ਅਗਲੇ ਨੇ ਪੁੱਛਣਾ, ਕਿਸੇ ਸਮੇਂ ਕੋਈ ਵਿਸ਼ੇਸ਼ ਗੱਲ ਹੋਈ ਸੀ? ਕੋਈ ਗੱਲ ਹੋਵੇ ਤਾਂ ਦੱਸੀਏ। ਹੌਲੀ ਹੌਲੀ ਉਹ ਫਿਰ ਮਿਲਣ ਲੱਗੇ। ਜ਼ਮੀਨ ਜਾਇਦਾਦ, ਘਰ-ਬਾਰ ਅਤੇ ਕਾਰੋਬਾਰ ਬਾਰੇ ਅਕਸਰ ਸਲਾਹ ਮਸ਼ਵਰਾ ਕਰਨ ਲੱਗੇ। ਚਰਨਜੀਤ ਕੌਰ ਦੇ ਮਹਾਰਾਜਾ ਰਣਜੀਤ ਸਿੰਘ ਪੰਜਾਬ ਟੈਕਨੀਕਲ ਯੂਨੀਵਰਸਿਟੀ ਵਿੱਚ ਗੁਰੂ ਨਾਨਕ ਦੇਵ ਜੀ ਚੇਅਰ ਤੇ ਨਿਯੁਕਤ ਹੋਣ ਸਮੇਂ ਉਹ ਉੱਥੇ ਉਹਨਾਂ ਕੋਲ ਪਰਿਵਾਰ ਵਿੱਚ ਹੀ ਰਹੀ। ਮੇਰੀ ਭਾਬੀ ਸ਼ਿੰਦਰਪਾਲ ਸੋਹਣੀ ਸੁਨੱਖੀ JBT ਪਾਸ ਸੀ। ਉਸ ਨੇ ਅੱਗੇ ਪੜ੍ਹਨ ਦੀ ਬਹੁਤੀ ਕੋਈ ਤਮੰਨਾ ਵੀ ਜ਼ਾਹਿਰ ਨਹੀਂ ਕੀਤੀ ਤੇ ਰਾਜਪਾਲ ਨੇ ਵੀ ਕੋਈ ਬਹੁਤਾ ਤਰੱਦਦ ਨਹੀਂ ਕੀਤਾ। ਦੋਹਾਂ ਦੀ ਸੋਹਣੀ ਨਿਭਦੀ ਹੈ। ਭਾਬੀ ਨੂੰ ਸਰਕਾਰੀ ਅਧਿਆਪਕ ਦੀ ਨੌਕਰੀ ਥੋੜ੍ਹੀ ਦੇਰ ਨਾਲ ਮਿਲੀ ਸੀ। ਉਹਨਾਂ ਦੇ ਘਰ ਦੋ ਪੁੱਤਰ ਹਨ। ਵੱਡਾ ਪੁੱਤਰ ਅਮਨਦੀਪ ਸਿੰਘ ਸੈਂਟਰਲ ਯੂਨੀਵਰਸਿਟੀ ਬਠਿੰਡਾ ਵਿੱਚ ਪੰਜਾਬੀ ਦਾ ਪ੍ਰੋਫੈਸਰ ਹੈ ਅਤੇ ਨੂੰਹ ਰਾਣੀ ਸੰਦੀਪ ਕੌਰ ਮੈਥ ਦੀ ਪ੍ਰੋਫੈਸਰ ਹੈ ਅਤੇ ਪੋਤਰੀ ਆਇਰਾ ਸਕੂਲ ਵਿੱਚ ਪੜ੍ਹਦੀ ਹੈ। ਵੀਰ ਅਤੇ ਭਾਬੀ ਅੱਜ ਕੱਲ੍ਹ ਉਹਨਾਂ ਨਾਲ ਬਠਿੰਡੇ ਹਾਊਸਫੈੱਡ ਕਲੋਨੀ ਵਿੱਚ ਰਹਿੰਦੇ ਹਨ। ਛੋਟਾ ਬੇਟਾ ਸ਼ਰਨਦੀਪ BTech ਕਰਕੇ ਮੋਹਾਲੀ ਵਿੱਚ ਵੈੱਬ ਡਿਜ਼ਾਈਨਿੰਗ ਦੀ ਕੰਪਨੀ ਚਲਾਉਂਦਾ ਹੈ। ਉਸ ਦੀ ਘਰਵਾਲੀ ਹਰਜੀਤ ਕੌਰ ਸਕੂਲ ਟੀਚਰ ਹੈ। ਉਹਨਾਂ ਦੇ ਦੋ ਪੁੱਤਰ ਅਰਨਵ ਅਤੇ ਇਵਾਨ ਹਨ। ਭਰਾ ਭਾਬੀ ਦੋਹਾਂ ਦੀ ਪੈਨਸ਼ਨ ਆਉਂਦੀ ਹੈ, ਠੇਕਾ ਆਉਂਦਾ ਹੈ। ਇੱਕ ਤਰ੍ਹਾਂ ਨਾਲ ਇਹ ਕਿਹਾ ਜਾ ਸਕਦਾ ਹੈ ਕਿ ਉਹ ਮੱਧ ਵਰਗੀ ਸੁਖੀ ਪਰਿਵਾਰ ਹੈ।
ਉਹਨਾਂ ਨੂੰ ਵੱਡੀ ਕੋਈ ਸਰੀਰਕ ਬਿਮਾਰੀ ਨਹੀਂ ਹੈ। ਆਮ ਸਾਹ ਦੀ ਐਲਰਜੀ ਵਾਲਾ ਨਜ਼ਲਾ ਅਤੇ ਗਠੀਏ ਦੀ ਸ਼ਿਕਾਇਤ ਹੈ। ਇਸ ਲਈ ਉਹ ਸਟੀਰੋਇਡ ਲੈਣ ਤੋਂ ਵੀ ਗੁਰੇਜ਼ ਨਹੀਂ ਕਰਦੇ। ਉਹਨਾਂ ਦਾ ਮਤ ਹੈ ਕਿ ਜਿੰਨੀ ਦੇਰ ਜਿਉਣਾ ਹੈ, ਮੜਕ ਨਾਲ, ਭਾਵ ਕੁਆਲਿਟੀ ਲਾਈਫ ਜਿਉਣੀ ਚਾਹੀਦੀ ਹੈ। ਹੋਰ ਆਖਦੇ ਹਨ ਕਿ ਅੱਜ ਜਿਹੜੀ ਉਮਰ ਭੋਗ ਰਹੇ ਹਾਂ, ਸਭ ਵਿਗਿਆਨ ਦੀ ਮਿਹਰਬਾਨੀ ਨਾਲ ਹੀ ਭੋਗ ਰਹੇ ਹਾਂ। ਵੈਸੇ ਉਹਨਾਂ ਨੂੰ ਰੱਬ ਦੀ ਥਾਂ ਵਿਗਿਆਨ ਤੇ ਹੀ ਭਰੋਸਾ ਹੈ। ਉਹ ਬਹੁਤਾ ਘੁੰਮਣ ਫਿਰਨ ਦੇ ਸ਼ੌਕੀਨ ਨਹੀਂ ਹਨ। ਉਹ ਅਜੇ ਤੱਕ ਦੇਸੋਂ ਬਾਹਰ ਨਹੀਂ ਗਏ। ਭਾਬੀ ਦਾ ਇੱਕ ਭਰਾ ਆਸਟ੍ਰੇਲੀਆ ਵਿੱਚ ਰਹਿੰਦਾ ਹੈ। ਵੀਜ਼ਾ ਵੀ ਲੱਗਿਆ, ਪਰ ਗਏ ਨਹੀਂ। ਯੂਰਪ ਜਾਂ ਅਮਰੀਕਾ ਜਾਂ ਕੈਨੇਡਾ ਜਾਣ ਦੀ ਕਦੇ ਸਿੱਕ ਨਹੀਂ ਕੀਤੀ। ਦੇਸ਼ ਵਿੱਚ ਵੀ ਕਿਸੇ ਕਾਨਫਰੰਸ ਦੇ ਬਹਾਨੇ ਭਾਵੇਂ ਘੁੰਮ ਆਉਣ, ਪਰ ਉਚੇਚ ਕਰਕੇ ਕਿਤੇ ਨਹੀਂ ਜਾਂਦੇ। ਮੈਂ ਸਮਝਦਾ ਕਿ ਵਿਦਿਆਰਥੀ ਜੀਵਨ ਸਮੇਂ ਸ਼ਾਇਦ ਬਹੁਤੇ ਸਾਧਨ ਨਹੀਂ ਸਨ, ਫਿਰ ਵੀ ਨੈਣੀਤਾਲ ਦਾ ਟੂਰ ਲਗਾ ਕੇ ਆਏ। ਹੁਣ ਭਾਵੇਂ ਸਾਧਨ ਬਹੁਤ ਹਨ, ਪਰ ਸ਼ਾਇਦ ਮਨ ਨਹੀਂ ਹੈ। ਜ਼ਿਆਦਾ ਮਨ ਪੜ੍ਹਨ ਲਿਖਣ ਵਿੱਚ ਹੀ ਹੈ। ਉਹ ਸਹਿਜਤਾ, ਸ਼ਾਲੀਨਤਾ ਦਾ ਮੁਜੱਸਮਾ ਹੈ। ਉਹ ਮੈਥੋਂ ਵੱਡਾ ਸੀ, ਪਰ ਮੈਨੂੰ ਯਾਦ ਨਹੀਂ ਕਿ ਉਸ ਨੇ ਕਦੇ ਮੈਨੂੰ ਕੁੱਟਿਆ ਹੋਵੇ ਜਾਂ ਝਿੜਕਿਆ ਹੋਵੇ। ਉਹ ਹਮੇਸ਼ਾ ਵੱਡੇ ਹੋਣ ਦੀ ਵਿੱਥ ਤੇ ਹੀ ਵਿਚਰਦਾ ਸੀ। ਉਸ ਨੇ ਅੱਜ ਤੱਕ ਵੀ, ਇੱਥੋਂ ਤੱਕ ਕਿ ਦਾਰੂ ਪੀ ਕੇ ਵੀ ਕਦੇ ਮੇਰਾ ਬਾਈ ਨਹੀਂ ਬਣਿਆ, ਕਦੇ ਘੁੱਟ ਕੇ ਜੱਫੀ ਨਹੀਂ ਪਾਈ। ਬਸ ਹੱਥ ਮਿਲਾਵਾ ਹੀ ਹੁੰਦਾ ਹੈ। ਇੱਕ ਦੋ ਵਿਆਹਾਂ ਵਿੱਚ ਮੈਂ ਜ਼ਰੂਰ ਉਸ ਨੂੰ ਨੱਚਣ ਲਈ ਖਿੱਚਿਆ ਹੈ, ਪਰ ਉਹ ਮਸਾਂ ਇੱਕ ਵਾਰ ਫੋਟੋ ਫਲੈਸ਼ ਜਿੰਨਾ ਚਿਰ ਹੀ ਪਿੜ ਵਿੱਚ ਰਿਹਾ ਹੋਵੇਗਾ। ਇੱਕ ਦੋ ਫੋਟੋਆਂ ਮੈਂ ਵੀ ਧੱਕੇ ਨਾਲ ਜੱਫੀ ਪਾ ਕੇ ਖਿਚਵਾਈਆਂ ਹਨ। ਇਹ ਵੀ ਹੈਰਾਨੀ ਵਾਲੀ ਗੱਲ ਹੈ ਕਿ ਸਾਡੇ ਦੋਸਤ ਵੀ ਸਾਂਝੇ ਹਨ। ਬਹੁਤ ਸਾਰੇ ਮੇਰੇ ਦੋਸਤ ਉਸ ਦੇ ਦੋਸਤ ਬਣ ਗਏ ਤੇ ਉਸ ਦੇ ਬਹੁਤ ਸਾਰੇ ਦੋਸਤ ਮੇਰੇ ਦੋਸਤ ਬਣ ਗਏ, ਜਿਵੇਂ ਅਮਿਤ ਜੋਸ਼ੀ, ਮੇਘਰਾਜ ਸ਼ਰਮਾ, ਸ਼ੁਭਪ੍ਰੇਮ, ਰਣਜੀਤ ਸਿੰਘ, ਅਸ਼ੋਕ ਕੁਮਾਰ, ਰਜਿੰਦਰ ਭਦੌੜ, ਅਮਰਜੀਤ ਗਰੇਵਾਲ, ਸਰਜੀਤ, ਖੁਸ਼ਵੰਤ ਬਰਗਾੜੀ, ਸੁਭਾਸ਼ ਪ੍ਰਹਾਰ, ਸਟਾਲਿਨਜੀਤ ਸਾਂਝੇ ਹੀ ਹਨ। ਉਹ ਪਹਿਲਾਂ ਮੇਰੇ ਨਾਲ ਬਹੁਤੀਆਂ ਗੱਲਾਂ ਨਹੀਂ ਸੀ ਕਰਦੇ, ਪਰ ਮੇਰੀ ਇੱਛਾ ਨੂੰ ਪੂਰਾ ਕਰਨ ਲਈ ਹੁੰਗਾਰਾ ਹੀ ਨਹੀਂ ਸੀ ਭਰਦੇ, ਸਗੋਂ ਕਈ ਵਾਰ ਉਤਸ਼ਾਹਿਤ ਵੀ ਕਰਦੇ ਸੀ। ਇੱਕ ਤਰ੍ਹਾਂ ਨਾਲ ਉਹ ਮੈਨੂੰ ਚੱਕਾਂ ਦਿੰਦੇ ਸੀ। ਸ਼ਾਇਦ ਜੋ ਕੁਝ ਉਹ ਖੁਦ ਨਹੀਂ ਕਰ ਸਕਦੇ ਸੀ, ਉਹ ਮੇਰੇ ਰਾਹੀਂ ਕਰਨਾ ਲੋਚਦੇ ਸੀ। ਮੈਨੂੰ ਯਾਦ ਹੈ ਕਿ 10ਵੀਂ ਜਾਂ ਪ੍ਰੈਪ ਵੇਲੇ ਮੈਂ ਇੱਕ ਕਮੀਜ਼ ਸਿਲਵਾਉਣੀ ਸੀ। ਦੁਕਾਨਦਾਰ ਨੇ ਕਿਹਾ ਕਿ ਇਹਦੀ ਕੋਈ ਸਿੱਧ ਪੁੱਠ ਨਹੀਂ ਹੈ। ਇੱਕ ਪਾਸੇ ਜੋ ਰੰਗ ਸੀ, ਦੂਸਰੇ ਪਾਸੇ ਨਾਲੋਂ ਥੋੜ੍ਹਾ ਗੂੜ੍ਹਾ ਸੀ। ਕੱਪੜਾ ਦੋਹਾਂ ਪਾਸਿਆਂ ਤੋਂ ਸੀਤਾ ਜਾ ਸਕਦਾ ਸੀ। ਦਰਜੀ ਨੇ ਕੱਪੜਾ ਵੇਖਿਆ ਤੇ ਕਿਹਾ, ਜੇ ਚਾਹੋ ਤਾਂ ਮੈਂ ਜੇਬਾਂ ਤੇ ਕਾਲਰ ਦਾ ਫੈਸ਼ਨ ਕੱਢ ਦਿੰਦਾ ਹਾਂ। ਬਾਪੂ ਜੀ ਦੇ ਕੁਝ ਕਹਿਣ ਤੋਂ ਪਹਿਲਾਂ ਹੀ ਰਾਜਪਾਲ ਨੇ ਕਹਿ ਦਿੱਤਾ ਕਿ ਇਹਦੀ ਉਮਰ ਹੈ, ਇਹ ਪਾ ਲਏਗਾ, ਤੂੰ ਡਿਜ਼ਾਈਨ ਬਣਾ ਦੇ। ਉਹ ਆਪ ਸਾਦਗੀ ਨਾਲ ਰਹਿੰਦੇ ਹਨ, ਪਰ ਮੈਂ ਬਣਦਾ ਸਰਦਾ ਟਸ਼ਨ ਕਰਦਾ ਸੀ। ਖਾਸ ਕਰਕੇ ਬਾਂਦਰ ਝੱਗੀਆਂ, ਮਤਲਬ ਟੀ-ਸ਼ਰਟਾਂ ਅਕਸਰ ਹੀ ਪਾ ਲੈਂਦਾ ਸੀ।
ਉਹਨਾਂ ਨੇ ਕੋਈ ਇਸ਼ਕ ਕੀਤਾ ਹੋਵੇ, ਪਤਾ ਨਹੀਂ, ਕਿਉਂਕਿ ਉਹ ਮੇਰੇ ਨਾਲ ਕਦੇ ਰਾਜ਼ ਸਾਂਝਾ ਨਹੀਂ ਕੀਤਾ ਅਤੇ ਨਾ ਹੀ ਮੈਨੂੰ ਪਤਾ ਲੱਗਿਆ ਹੈ। ਪਰ ਉਹਨਾਂ ਨੇ ਮੇਰੇ ਅਤੇ ਚਰਨਜੀਤ ਦੇ ਵਿਆਹ ਸਮੇਂ ਡਟ ਕੇ ਸਾਥ ਦਿੱਤਾ ਸੀ। ਉਹ ਘਰ ਵਿੱਚ ਵੈਸੇ ਹੀ ਰਵਾਇਤੀ ਰਹੇ, ਸਮੇਂ ਸਿਰ ਨੌਕਰੀ ਕਰ ਲਈ, ਰਵਾਇਤੀ ਢੰਗ ਨਾਲ ਵਿਆਹ ਕਰਵਾ ਲਿਆ। ਪਿੰਡ ਕੋਠੇ ਸੈਣੀਆਂ ਦੇ, ਜੋ ਸ਼ਹਿਰ ਦਾ ਹਿੱਸਾ ਬਣ ਗਿਆ ਸੀ, ਉਸ ਵਿੱਚ ਕਦੇ ਕੋਈ ਇਨਕਲਾਬੀ ਸਰਗਰਮੀ ਕਦੇ ਨਹੀਂ ਕੀਤੀ। ਉਹਨਾਂ ਦੀਆਂ ਸਰਗਰਮੀਆਂ ਕਾਲਜ, ਟੀਚਰ ਯੂਨੀਅਨ, ਸਾਹਿਤ ਸਭਾਵਾਂ ਜਾਂ ਹੋਰ ਜਨਤਕ ਜਥੇਬੰਦੀਆਂ ਜਿਵੇਂ ਪਲਸ ਮੰਚ, ਤਰਕਸ਼ੀਲ ਸੁਸਾਇਟੀ ਵਿੱਚ ਹੀ ਹੁੰਦੀਆਂ ਸਨ। ਇੱਕ ਸਮਾਂ ਸੀ ਜਦੋਂ ਮੈਂ ਬਾਲਗ ਹੋ ਗਿਆ, ਕਾਲਜ ਪੜ੍ਹਦਾ ਸੀ, ਪਰਿਵਾਰ ਖੇਤੀ ਅਤੇ ਪਸ਼ੂ ਪਾਲਣ ਵੀ ਕਰਦਾ ਸੀ। ਉਹਨਾਂ ਦਾ ਪਰਿਵਾਰ ਵੀ ਸੀ, ਪਰ ਉਹ ਘਰ ਦੇ ਕਿਸੇ ਵੀ ਕੰਮ ਵਿੱਚ ਬਹੁਤੀ ਦਖਲਅੰਦਾਜ਼ੀ ਨਹੀਂ ਸੀ ਕਰਦੇ। ਬਹੁਤਾ ਆਪਣੀਆਂ ਸਰਗਰਮੀਆਂ ਕਾਰਨ ਘਰੋਂ ਬਾਹਰ ਹੀ ਰਹਿੰਦੇ ਸਨ। ਉਹਨਾਂ ਨੇ ਆਪਣੇ ਆਪ ਨੂੰ ਮਿਹਨਤ ਨਾਲ ਬਣਾਇਆ ਹੈ, ਜਦੋਂ ਕਿ ਮੈਂ ਉਸ ਦੀ ਨਕਲ ਕਰਕੇ ਹੀ ਕੀਤਾ ਹੈ। ਉਹਨਾਂ ਦੀ ਵਿਚਾਰਧਾਰਕ ਯਾਤਰਾ ਨਰਮ ਖੱਬੇ ਪੱਖੀਆਂ ਤੋਂ ਗਰਮ ਖੱਬੇ ਪੱਖੀਆਂ ਵੱਲ, ਲੋਕਤੰਤਰ ਤੋਂ ਹਥਿਆਰਬੰਦ ਇਨਕਲਾਬ ਵੱਲ ਚੱਲੀ ਅਤੇ ਮੁੜ ਹਿੰਸਕ ਸੰਘਰਸ਼ ਤੋਂ ਜਨਤਕ ਸੰਘਰਸ਼ ਵੱਲ ਰੁਖ ਕਰਦਿਆਂ ਜਨਤਕ ਸੰਘਰਸ਼ ਦੇ ਨਾਲੋਂ ਨਾਲ ਲੋਕਤੰਤਰ ਤੇ ਸੁਮੇਲ ਵੱਲ ਰਹੀ। ਅੱਜ ਕੱਲ੍ਹ ਉਹ ਧਰਮ ਨਿਰਪੱਖ ਲੋਕਤੰਤਰੀ ਵਿਚਾਰਾਂ ਦੀ ਵੱਧ ਹਾਮੀ ਭਰਦੇ ਹਨ। ਨਿੱਜੀ ਅਤੇ ਸਾਂਝੀ ਜਾਇਦਾਦ ਦੇ ਵਿਚਾਲੇ ਦਾ ਕੋਈ ਰਸਤਾ ਤਲਾਸ਼ ਰਹੇ ਹਨ। ਉਹਨਾਂ ਦੀ ਖੁਦ ਦੀ ਵਿਆਹੁਤਾ ਜ਼ਿੰਦਗੀ ਬੜੀ ਖੁਸ਼ ਅਤੇ ਸ਼ਾਨਦਾਰ ਹੈ, ਪਰ ਪਤਾ ਨਹੀਂ ਕਿਉਂ ਉਹ ਵਿਆਹ ਸੰਸਥਾ ਦੇ ਵਿਰੋਧੀ ਹਨ। ਇਸ ਦੇ ਭਵਿੱਖ ਬਾਰੇ ਬਹੁਤੇ ਕੋਈ ਆਸਵੰਦ ਨਹੀਂ, ਸਗੋਂ ਇਸ ਦਾ ਕੋਈ ਬਦਲ ਸੋਚਦੇ ਹਨ। ਜੀਵ ਵਿਕਾਸ ਉਹਨਾਂ ਦਾ ਮਨਪਸੰਦ ਵਿਸ਼ਾ ਹੈ। ਰੋਬੋਟਿਕ ਆਟੋਮੇਸ਼ਨ ਅਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਜੀ ਆਇਆਂ ਆਖਦੇ ਹਨ। ਉਹ ਨਵੇਂ ਵਿਚਾਰ ਹੀ ਨਹੀਂ ਅਪਣਾਉਂਦੇ, ਸਗੋਂ ਉਹਨਾਂ ਨੂੰ ਨਵੀਆਂ ਚੀਜ਼ਾਂ ਦਾ ਵੀ ਬਹੁਤ ਸ਼ੌਂਕ ਹੈ, ਜਿਵੇਂ ਨਵਾਂ ਟੁੱਥਪੇਸਟ, ਨਵਾਂ ਸਾਬਣ, ਨਵੀਂ ਲੂਣਦਾਨੀ, ਨਵੀਂ ਚਾਹ, ਨਵੀਂ ਸਬਜ਼ੀ ਅਤੇ ਕੋਈ ਵੀ ਨਵਾਂ ਗੈਜਟਸ ਉਹਨਾਂ ਨੂੰ ਖਿੱਚ ਪਾਉਂਦਾ ਹੈ। ਉਹਨਾਂ ਨੂੰ ਘਰ, ਕਮਰਾ, ਆਪਣਾ ਟੇਬਲ, ਫੁੱਲਵਾੜੀ ਕਰੀਨੇ ਨਾਲ ਸਜਾਉਣ ਦਾ ਸ਼ੌਂਕ ਹੈ। ਉਹ ਸੈਰ ਨਹੀਂ ਕਰਦੇ, ਕਸਰਤ ਵੀ ਨਹੀਂ ਕਰਦੇ। ਘਰ ਦੇ ਕੰਮ, ਬਾਜ਼ਾਰ ਦੇ ਕੰਮ, ਸੁਸਾਇਟੀ ਦੇ ਕੰਮ ਕਰਦਿਆਂ ਭੱਜੇ ਫਿਰਦੇ ਹਨ। ਆਲਸੀ ਨਹੀਂ ਹਨ। ਉਹ ਬੱਚਿਆਂ ਨਾਲ ਬਹੁਤ ਘੱਟ ਖੇਡਦੇ ਹਨ। ਭਾਣਜੇ ਭਾਣਜੀਆਂ ਜਾਂ ਆਪਣੇ ਬੱਚਿਆਂ ਜਾਂ ਭਤੀਜਿਆਂ ਨੂੰ ਬਹੁਤ ਘੱਟ ਖਿਡਾਇਆ ਹੈ, ਪਰ ਆਪਣੀ ਪੋਤਰੀ ਦੀ ਹਰ ਗੱਲ ਮੰਨਦੇ ਹਨ। ਉਹ ਉਸ ਨਾਲ ਅਕਸਰ ਖੇਡ ਪੈ ਜਾਂਦੇ ਹਨ। ਕਾਲਜ ਜਾਣ ਤੱਕ ਉਹਨਾਂ ਨੇ ਵਾਲ ਰੱਖੇ ਹੋਏ ਸੀ। ਇੱਕ ਵਾਰ ਬਿਮਾਰ ਹੋਣ ਤੋਂ ਬਾਅਦ ਕਟਾ ਦਿੱਤੇ ਸਨ। ਇਸ ਤੇ ਬਾਪੂ ਜੀ ਬਹੁਤ ਗੁੱਸੇ ਹੋਏ। ਬਾਅਦ ਵਿੱਚ ਪੱਗ ਤਾਂ ਬੰਨ੍ਹਦੇ ਰਹੇ, ਪਰ ਵਾਲ ਕੱਟੇ ਸਨ। ਹੁਣ ਕਈ ਸਾਲਾਂ ਤੋਂ ਪੱਗ ਬੰਨ੍ਹਣੀ ਵੀ ਛੱਡ ਦਿੱਤੀ ਹੈ। ਉਹਨਾਂ ਦੀ ਪੀੜ੍ਹੀ ਵਿੱਚ ਰਾਜਪਾਲ ਸਿੰਘ ਬਹੁਤਾ ਆਮ ਨਾਮ ਨਹੀਂ ਸੀ।
ਪਰ ਫਿਰ ਵੀ ਤਿੰਨ ਚਾਰ ਰਾਜਪਾਲ ਸਾਹਿਤ, ਸੱਭਿਆਚਾਰ ਅਤੇ ਅਕਾਦਮਿਕ ਖੇਤਰ ਵਿੱਚ ਹੋਰ ਵੀ ਮਸ਼ਹੂਰ ਸਨ। ਮਹਿੰਦਰਾ ਕਾਲਜ ਵਿੱਚ ਲੰਮਾ ਸਮਾਂ ਆਰਟ ਐਂਡ ਕਲਚਰ ਨਾਲ ਜੁੜੇ ਅੰਗਰੇਜ਼ੀ ਦੇ ਅਧਿਆਪਕ ਰਾਜਪਾਲ ਸਿੰਘ, ਸ਼ਹੀਦ ਭਗਤ ਸਿੰਘ ਕਾਲਜ ਵਿੱਚ ਪੰਜਾਬੀ ਦੇ ਪ੍ਰੋਫੈਸਰ ਰਾਜਪਾਲ ਸਿੰਘ ਅਤੇ Punjabi University Patiala ਵਿੱਚ ਹਿੰਦੀ ਦੇ ਰਾਜਪਾਲ, ਪਰ ਉਹਨਾਂ ਦਾ ਭੁਲੇਖਾ ਜ਼ਿਆਦਾਤਰ ਕੋਟਕਪੂਰੇ ਪੜ੍ਹਾਉਂਦੇ ਰਾਜਪਾਲ ਨਾਲ ਪੈਂਦਾ ਸੀ, ਕਿਉਂਕਿ ਦੋਹਾਂ ਦਾ ਸ਼ਹਿਰ ਇੱਕ ਸੀ ਤੇ ਕੁਝ ਉਮਰ ਤੇ ਕੱਦ ਬੁੱਤ ਵੀ ਇੱਕੋ ਜਿਹਾ ਸੀ। ਪਹਿਲਾਂ ਵੀਰ ਰਾਜਪਾਲ ਵੀ ਪੱਗ ਬੰਨ੍ਹਦੇ ਸਨ, ਉਹਨਾਂ ਦੀ ਪੱਗ ਦਾ ਸਟਾਈਲ ਵੀ ਇੱਕੋ ਜਿਹਾ ਸੀ। ਪੰਜਾਬੀ ਦੇ ਪ੍ਰੋਫੈਸਰ ਰਾਜਪਾਲ ਦੇ ਨਾਲ ਲੋਕੀ ਵੀਰ ਰਾਜਪਾਲ ਦੀਆਂ ਕਿਤਾਬਾਂ ਜੋੜ ਦਿੰਦੇ ਸਨ ਅਤੇ ਵੀਰ ਰਾਜਪਾਲ ਨੂੰ ਕਈ ਵਾਰ ਪੁੱਛੀ ਜਾਂਦੇ ਕਿ ਕਿਵੇਂ ਚੱਲਦੀ ਹੈ ਫਿਰ ਕਾਲਜ ਦੀ ਪ੍ਰੋਫੈਸਰੀ। ਖੈਰ, ਇਹ ਦਿਲਚਸਪ ਕਿੱਸਾ ਹੈ ਕਿ ਕਿਸੇ ਨੇ ਛੋਟੇ ਹੁੰਦਿਆਂ ਮੇਰੀ ਬੇਟੀ ਵਿਵੇਕਜੋਤ ਨੂੰ ਪੁੱਛਿਆ ਕਿ ਪੰਜਾਬ ਦੇ ਰਾਜਪਾਲ ਕੌਣ ਹਨ? ਉਹ ਕਹਿੰਦੇ, ਮੇਰੇ ਤਾਇਆ ਜੀ। ਖੈਰ, ਉਹਨਾਂ ਤੋਂ ਬਾਅਦ ਵਾਲੀ ਪੀੜ੍ਹੀ ਵਿੱਚ ਤਾਂ ਹਾਕੀ ਵਾਲਾ ਰਾਜਪਾਲ, ਪੁਲਿਸ ਅਫਸਰ ਰਾਜਪਾਲ ਅਤੇ ਕਈ ਹੋਰ ਵਿਅਕਤੀ ਵੀ ਹੋਏ ਹਨ। ਵੀਰ ਰਾਜਪਾਲ ਅੰਗਰੇਜ਼ੀ ਵਿੱਚ ਪਾਲ PAL ਨਹੀਂ, PAUL ਲਿਖਦੇ ਹਨ। ਹੁਣ ਕੁਝ ਗੱਲਾਂ ਉਹਨਾਂ ਦੀਆਂ ਪੁਸਤਕਾਂ ਬਾਰੇ। ਪੰਜਾਬ ਦੀ ਇਤਿਹਾਸਕ ਗਾਥਾ ਇੱਕ ਤਰ੍ਹਾਂ ਨਾਲ ਪੰਜਾਬ ਦੇ ਇਤਿਹਾਸ ਨੂੰ ਮਿਥਿਹਾਸ ਬਣਨ ਤੋਂ ਬਚਾਉਣ ਦਾ ਯਤਨ ਹੈ। ਉਹਨਾਂ ਨੇ ਤੱਥਹੀਣ ਸਵੈ ਪ੍ਰਸ਼ੰਸਾ ਵਾਲੇ ਬਿਰਤਾਂਤ ਨੂੰ ਠੱਲ੍ਹ ਪਾਈ ਹੈ। ਬਦਲਦੇ ਸੰਸਾਰ ਵਿੱਚ ਮਾਰਕਸਵਾਦ ਅਧੀਨ ਉਹਨਾਂ ਨੇ ਮਾਰਕਸਵਾਦੀ ਫਲਸਫੇ ਦਾ ਨਵੀਆਂ ਸਥਿਤੀਆਂ ਵਿੱਚ ਮੁਲਾਂਕਣ ਕਰਦਿਆਂ ਉਸ ਦੇ ਸਾਰਥਕ ਪੱਖਾਂ ਨੂੰ ਅਪਣਾਉਣ ਅਤੇ ਸਮੇਂ ਨਾਲ ਨਵੀਂ ਤਕਨੀਕ ਨਾਲ ਪੈਦਾ ਹੋਈਆਂ ਨਵੀਆਂ ਚੁਣੌਤੀਆਂ ਨਾਲ ਨਜਿੱਠਣ ਲਈ ਨਵੇਂ ਰਾਹ ਤਲਾਸ਼ਣ 'ਤੇ ਜ਼ੋਰ ਦਿੱਤਾ ਹੈ। ਇੱਕ ਤਰ੍ਹਾਂ ਨਾਲ ਮਾਰਕਸਵਾਦ ਨੂੰ ਧਰਮ ਬਣਨ ਤੋਂ ਰੋਕਣ ਦਾ ਯਤਨ ਹੈ। ਮਿੱਟੀ ਤੋਂ ਮਨੁੱਖ ਤੱਕ ਜੀਵ ਵਿਕਾਸ ਨੂੰ ਆਮ ਮਨੁੱਖ ਦੀ ਸਮਝ ਦਾ ਹਿੱਸਾ ਬਣਾਉਣ ਦੀ ਕੋਸ਼ਿਸ਼ ਹੈ। ਅਸੀਂ ਜਾਣਦੇ ਹਾਂ ਕਿ ਆਮ ਮਨੁੱਖ ਅੱਗੇ ਇੱਕ ਬਹੁਤ ਵੱਡਾ ਪ੍ਰਸ਼ਨ ਪੈਦਾ ਹੁੰਦਾ ਹੈ ਕਿ ਮਨੁੱਖ ਪੈਦਾ ਕਿਵੇਂ ਹੋਇਆ। ਇਸ ਦਾ ਵਿਗਿਆਨਕ ਉੱਤਰ ਜੀਵ ਵਿਕਾਸ ਹੈ, ਪਰ ਇਸ ਨੂੰ ਸਰਲ ਭਾਸ਼ਾ ਵਿੱਚ ਸਮਝਾਉਣਾ ਬਹੁਤ ਮੁਸ਼ਕਲ ਕਾਰਜ ਹੈ। ਇਸੇ ਲੜੀ ਅਧੀਨ ਉਹਨਾਂ ਦੀ ਪੁਸਤਕ ਆਇਨਸਟਾਈਨ ਦੇ ਸਮਾਜਿਕ ਸਰੋਕਾਰ ਹਨ। ਆਇਨਸਟਾਈਨ ਦੀ ਥਿਊਰੀ ਆਫ ਰੈਲੇਟਿਵਿਟੀ ਅਤੇ ਐਟਮ ਬੰਬ ਦੇ ਸਿਧਾਂਤ ਨਿਰਮਾਤਾ ਵਜੋਂ ਤਾਂ ਸਾਰੇ ਹੀ ਜਾਣਦੇ ਹਨ, ਪਰ ਉਸ ਦੇ ਸਮਾਜਿਕ ਫਿਕਰਾਂ, ਖਾਸ ਕਰਕੇ ਸ਼ਾਂਤੀ, ਵਿਕਾਸ, ਮਨੁੱਖਤਾ ਦੇ ਭਵਿੱਖ ਬਾਰੇ ਵਿਚਾਰਾਂ ਨੂੰ ਬਹੁਤ ਘੱਟ ਜਾਣਦੇ ਹਨ। ਪੁਸਤਕ ਇਹ ਖੱਪਾ ਪੂਰਾ ਕਰਦੀ ਹੈ। ਗੁਲਬੀਨ ਸਮਾਜਿਕ ਸੱਭਿਆਚਾਰਕ ਮਸਲਿਆਂ ਨੂੰ ਵਿਗਿਆਨਕ ਨਜ਼ਰੀਏ ਤੋਂ ਪੜ੍ਹਦੀ ਹੈ, ਜਦੋਂ ਕਿ ਕਿਸਾਨੀ ਸੰਕਟ ਦੀ ਵਿਗਿਆਨਕ ਪਹੁੰਚ ਇੱਕ ਤਰ੍ਹਾਂ ਨਾਲ ਕਿਸਾਨੀ ਸੰਕਟ ਦਾ ਵਿਗਿਆਨਕ ਹੱਲ ਪੇਸ਼ ਕਰਦੀ ਹੈ। ਇਸ ਵਿੱਚ ਵਾਤਾਵਰਨ ਪ੍ਰਦੂਸ਼ਣ ਤੋਂ ਲੈ ਕੇ ਕਈ ਸਮੱਸਿਆਵਾਂ ਲਈਆਂ ਗਈਆਂ ਹਨ।
ਉਹਨਾਂ ਮਾਓ ਜੇ ਤੁੰਗ ਦੀ ਜੀਵਨੀ ਵੀ ਲਿਖੀ। ਇਸ ਤੋਂ ਇਲਾਵਾ ਐਲਡਸ ਹਕਸਲੇ ਦੇ ਨਾਵਲ ਬਰੇਵ ਨਿਊ ਵਰਲਡ ਨੂੰ ਇਸੇ ਨਾਂ ਥੱਲੇ ਅਤੇ ਗੀਤਾ ਰਾਮਸਵਾਮੀ ਦੀ ਸਵੈ ਜੀਵਨੀ ਮੂਲਕ ਰਚਨਾ Land, Gun, Caste and Woman ਦਾ ਜ਼ਮੀਨ, ਜਾਤ, ਬੰਦੂਕਾਂ, ਔਰਤ ਨਾਂ ਥੱਲੇ ਅਨੁਵਾਦ ਕੀਤਾ। ਇੱਕ ਵਾਰ ਉਹਨਾਂ ਨੇ ਮਾਓ ਜੇ ਤੁੰਗ ਦੀ ਲਾਲ ਕਿਤਾਬ ਵਿੱਚੋਂ ਕੁਝ ਆਰਟੀਕਲ ਵੀ ਪੰਜਾਬੀ ਵਿੱਚ ਅਨੁਵਾਦਣੇ ਸ਼ੁਰੂ ਕੀਤੇ ਸਨ। ਮੈਨੂੰ ਨਹੀਂ ਪਤਾ ਕਿ ਉਹ ਕਿਤੇ ਛਪੇ ਹਨ ਜਾਂ ਪਾਰਟੀ ਦੇ ਕੰਮ ਲਈ ਹੀ ਸਨ। ਇੱਕ ਹੋਰ ਪੁਸਤਕ, ਇੱਕ ਕਵੀ ਦੀ ਆਤਮ ਕਥਾ ਯੈਵਗਿਨੀ ਯੁਵਤਸ਼ਕੋ ਦੇ ਅਨੁਵਾਦ ਤੋਂ ਬਿਨਾਂ ਉਹਨਾਂ ਨੇ ਤਰਕਸ਼ੀਲ ਅਤੇ ਵਿਗਿਆਨਕ ਵਿਚਾਰ ਅਤੇ ਵਿਚਾਰ ਮੰਚ ਰਸਾਲਿਆਂ ਦੀ ਸੰਪਾਦਨਾ ਵੀ ਕੀਤੀ ਹੈ। ਇਸ ਤੋਂ ਇਲਾਵਾ ਉਹਨਾਂ ਨੇ ਬਲਵੀਰ ਪਰਵਾਨਾ ਦੀ ਚੋਣਵੀਂ ਕਵਿਤਾ ਪਰਤਾਂ ਵਿੱਚ ਜਿਉਣ ਦਾ ਆਦਮੀ ਵੀ ਸੰਪਾਦਿਤ ਕੀਤੀ ਹੈ। ਤਰਕਸ਼ੀਲ ਸੁਸਾਇਟੀ ਬਾਰੇ ਜਾਣਕਾਰੀ ਦਿੰਦੀ ਇੱਕ ਅੰਗਰੇਜ਼ੀ ਪੁਸਤਕ ਰੈਸ਼ਨਲਿਜ਼ਮ ਇਨ ਪੰਜਾਬ ਮੁੱਖ ਤੌਰ ਤੇ ਗੈਰ ਪੰਜਾਬੀ ਲੋਕਾਂ ਨੂੰ ਤਰਕਸ਼ੀਲ ਸੁਸਾਇਟੀ ਅਤੇ ਤਰਕਸ਼ੀਲ ਵਿਚਾਰਾਂ ਬਾਰੇ ਜਾਣਕਾਰੀ ਦਿੰਦੀ ਪੁਸਤਕ ਹੈ। ਆਮ ਬੰਦਿਆਂ ਅਤੇ ਬੱਚਿਆਂ ਲਈ ਵਿਗਿਆਨ ਨੂੰ ਪ੍ਰਚਲਿਤ ਕਰਨ ਲਈ ਕੁਦਰਤੀ ਵਰਤਾਰਿਆਂ ਪਿੱਛੇ ਕੰਮ ਕਰਦੇ ਵਿਗਿਆਨਕ ਤੱਥਾਂ ਨੂੰ ਪੇਸ਼ ਕਰਨ ਲਈ ਉੱਡਣੀ ਮੱਛੀ ਵੀ ਲਿਖੀ ਹੈ। ਇਸ ਤੋਂ ਇਲਾਵਾ ਤਰਕਸ਼ੀਲ ਵਿਗਿਆਨਕ ਡਾਇਰੀਆਂ ਅਤੇ ਕੈਲੰਡਰ ਵੀ ਹਰ ਸਾਲ ਡਿਜ਼ਾਈਨ ਕਰਦੇ ਹਨ। ਇੱਕ ਵਾਰ ਉਹਨਾਂ ਨੇ ਦੱਸਿਆ ਕਿ ਕਾਲਜ ਪੜ੍ਹਦਿਆਂ ਉਹ ਮੁਫਤ ਵਿੱਚ ਦਿੱਲੀ ਵੇਖਣ ਦੇ ਚਾਅ ਅਧੀਨ ਖੱਬੇ ਪੱਖੀ ਵਿਦਿਆਰਥੀਆਂ ਦੀ ਰੈਲੀ ਦੇ ਟਰੱਕ ਵਿੱਚ ਐਸਾ ਚੜ੍ਹਿਆ ਕਿ ਉਹਨਾਂ ਦੀ ਵਿਚਾਰਧਾਰਾ ਦੇ ਟਰੱਕ ਵਿੱਚ ਵੀ ਚੜ੍ਹ ਗਿਆ। ਵੈਸੇ ਵੀ 1910 ਤੋਂ ਲੈ ਕੇ 1980 ਤੱਕ ਕਮਿਊਨਿਸਟ ਵਿਚਾਰਧਾਰਾ ਹੋਸ਼ ਹਵਾਸ ਵਾਲੇ ਪ੍ਰਤਿਭਾਵਾਨ ਵਿਦਿਆਰਥੀਆਂ ਨੂੰ ਆਪਣੇ ਵੱਲ ਖਿੱਚ ਹੀ ਲੈਂਦੀ ਸੀ। ਸਮਾਜ ਵਿੱਚ ਨਿਆਂ, ਸਮਾਜਿਕ ਬਰਾਬਰੀ ਤੇ ਇਨਕਲਾਬ ਆਪਣੇ ਵੱਲ ਖਿੱਚਦੇ ਸਨ। ਉਹ ਛੇਤੀ ਹੀ ਨਕਸਲਵਾੜੀ ਲਹਿਰ ਤੋਂ ਪ੍ਰਭਾਵਿਤ ਪਹਿਲਾਂ ਚਾਰੂ ਮਜੂਮਦਾਰ, ਫਿਰ ਨਾਗਾ ਰੈਡੀ ਦੀ ਵਿਚਾਰਧਾਰਾ ਤੋਂ ਪ੍ਰਭਾਵਿਤ ਪ੍ਰਿਥੀਪਾਲ ਸਿੰਘ ਰੰਧਾਵਾ ਦੀ PSU ਵਿੱਚ ਸ਼ਾਮਲ ਹੋ ਗਏ। ਫਿਰ ਬੇਰੁਜ਼ਗਾਰ ਅਧਿਆਪਕ ਯੂਨੀਅਨ ਵਿੱਚ ਕੰਮ ਕਰਦੇ ਰਹੇ ਤੇ ਰੁਜ਼ਗਾਰ ਮਿਲਣ ਤੇ ਟੀਚਰ ਯੂਨੀਅਨ ਵਿੱਚ ਕੰਮ ਕਰਦਿਆਂ ਕੁਝ ਦੇਰ ਪਾਰਟੀ ਲਈ ਵੀ ਕੰਮ ਕੀਤਾ। ਅਖੀਰ ਪਾਰਟੀ ਦਾ ਕੰਮ ਛੱਡ ਕੇ ਤਰਕਸ਼ੀਲ ਲਹਿਰ ਵਿੱਚ ਸਰਗਰਮ ਹੋ ਗਏ। ਤਰਕਸ਼ੀਲਾਂ ਵਿੱਚ ਮੁੱਖ ਤੌਰ ਤੇ ਮੈਗਜ਼ੀਨ ਤਰਕਸ਼ੀਲ ਦਾ ਸੰਪਾਦਕੀ ਭਾਰ ਸੰਭਾਲ ਲਿਆ। ਬਾਕੀ ਭਾਸ਼ਣ ਕਰਨੇ, ਇਕਾਈਆਂ ਬਣਾਉਣੀਆਂ ਅਤੇ ਹੋਰ ਜਥੇਬੰਦਕ ਕੰਮ ਵੀ ਨਾਲੋਂ ਨਾਲ ਚੱਲਦੇ ਰਹੇ। ਅੱਜ ਕੱਲ੍ਹ ਰਿਟਾਇਰ ਹੋ ਕੇ ਜ਼ਿਆਦਾ ਸਮਾਂ ਤਰਕਸ਼ੀਲ ਵਿਗਿਆਨਕ ਸੋਚਣੀ ਦੇ ਪਸਾਰ ਵਿੱਚ ਜੁਟੇ ਹੋਏ ਹਨ। ਮੈਗਜ਼ੀਨ ਸੰਪਾਦਨ ਤੋਂ ਇਲਾਵਾ ਲਗਾਤਾਰ ਪੁਸਤਕਾਂ ਲਿਖਦੇ ਰਹਿੰਦੇ ਹਨ ਅਤੇ ਲੇਖ ਅਖਬਾਰਾਂ, ਰਸਾਲਿਆਂ ਵਿੱਚ ਛਪਾਉਂਦੇ ਰਹਿੰਦੇ ਹਨ।
ਇਹ ਸਭ ਕੁਝ ਤੋਂ ਇਲਾਵਾ ਲੈਕਚਰ ਵੀ ਕਰਦੇ ਹਨ। ਉਹ ਦੇਸ਼ ਵਿੱਚ ਹਿੰਦੂਵਾਦ ਦੇ ਵਧ ਰਹੇ ਪ੍ਰਭਾਵ ਤੋਂ ਚਿੰਤਤ ਹਨ। ਉਹਨਾਂ ਦਾ ਦ੍ਰਿੜ ਮਤ ਹੈ ਕਿ ਇਸ ਦਾ ਟਾਕਰਾ ਕਰਨ ਲਈ ਵਿਚਾਰਧਾਰਕ ਤੌਰ ਤੇ ਪੁਸਤਕਾਂ ਦੀ ਸਿਰਜਣਾ ਕਰਨ ਦੀ ਲੋੜ ਹੈ ਅਤੇ ਨਵੇਂ ਲੋਕਾਂ ਨੂੰ ਜੋੜਨ ਲਈ ਬੱਚਿਆਂ ਅਤੇ ਨੌਜਵਾਨਾਂ ਵਿੱਚ ਜਥੇਬੰਦਕ ਕੰਮ ਕਰਨ ਦੀ ਜ਼ਰੂਰਤ ਹੈ। ਵੈਸੇ ਉਹ ਹਰ ਕਿਸਮ ਦੀ ਕੱਟੜਤਾ ਤੋਂ ਮੁਕਤ ਹਨ। ਉਹ ਤਰਕਸ਼ੀਲ ਅਤੇ ਮਾਰਕਸਵਾਦ ਦੋਹਾਂ ਨੂੰ ਧਰਮ ਤੋਂ ਬਚਾਉਣ ਲਈ ਨਵੀਂ ਵਿਗਿਆਨਕ ਤਕਨੀਕੀ ਖੋਜਾਂ ਨਾਲ ਵਰਮੇਚਣ ਲਈ ਪੰਜਾਬੀ ਸਮਾਜ ਨੂੰ ਲਗਾਤਾਰ ਚੇਤਨ ਕਰਦੇ ਰਹਿੰਦੇ ਹਨ। ਸ਼ਾਲਾ ਉਹ ਚੇਤਨ ਕਰਨ ਦਾ ਕਾਰਜ ਲਗਾਤਾਰ ਦਹਾਕਿਆਂ ਬੱਧੀ ਕਰਦੇ ਰਹਿਣ।